ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਦੱਸੋ ਕੀ ਹਾਲ ਚਾਲ ਨੇ ਜੀ? ਤੇ ਅੱਜ ਸਾਰੇ ਬਾਈਆਂ ਕਬੂਤਰ ਵਿੱਚ ਭਰਾਵਾਂ ਵਾਸਤੇ ਜਿੰਨੇ ਕੁ ਜੋਗੇ ਹੈਗੇ ਸੀਗੇ, ਅੱਜ ਲੈ ਕੇ ਆਏ ਆ ਤੁਹਾਡੇ ਵਾਸਤੇ ਸੋਕੇ ਪਏ ਹੋਏ Kabootar da ilaja, ਜਿਹਨੂੰ ਸੋਕੜਾ ਹੋ ਜਾਂਦਾ ਜਾਂ ਸੋਕਾ ਹੋ ਜਾਂਦਾ, ਜਿਹੜਾ ਹੱਡੀ ਬਾਹਰ ਕੱਢ ਲੈਂਦਾ ਕਬੂਤਰ ਸੋਕਾ ਕਰਕੇ, ਉਹਦੇ ਵਾਸਤੇ ਇਲਾਜ ਲੈ ਕੇ ਆਏ ਜੀ। ਪਹਿਲਾਂ ਕਬੂਤਰੀ ਵਿਖਾ ਦਿੰਦੇ ਆ, ਕਬੂਤਰੀ ਆ ਤੇ ਇਸਤੇਮਾਲ ਕਰਕੇ ਵਿਖਾਵਾਂਗੇ। ਕਿਤੇ ਐ ਨਾ ਕਹਿ ਦਿਓ ਵੀ ਊਂ ਦੱਸਤਾ ਤੇ ਇਸਤੇਮਾਲ ਕੀਤਾ ਨਹੀਂ, ਇਸਤੇਮਾਲ ਕਰਕੇ ਰਿਵਿਊ ਵਿਖਾਵਾਂਗੇ। ਆ ਬਈ ਕਬੂਤਰੀ ਵਿਖਾ ਦੇ। ਆਹ ਕਬੂਤਰੀ ਆਪਣੀ ਚਿੱਟੀਆਂ ਅੱਖਾਂ ਵਾਲੀ, ਤੇ ਇਹਨੂੰ ਕਾਫੀ ਦਿਨਾਂ ਦਾ ਸੋਕਾ ਹੋਇਆ, ਸੋਕੜਾ ਜਾਂ ਸੋਕਾ ਇੱਕੋ ਹੀ ਗੱਲ ਹੁੰਦੀ ਆ। ਤੇ ਆਹ ਦੇਖੋ ਜੀ, ਹੱਡੀ ਬਾਹਰ ਨਿਕਲ ਆਈ ਆ, ਵੇਖਦੀ ਆ? ਆਹ ਦੇਖੋ ਜੀ, ਹੱਡੀ ਬਾਹਰ ਨਿਕਲ ਆਈ, ਠੀਕ ਹੈ ਜੀ। ਤੇ ਆਹ ਕਬੂਤਰੀ ਆ, ਤੇ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਕੀ ਕੀ ਚੀਜ਼ਾਂ ਲੱਗਣਗੀਆਂ ਇਹਦੇ ਵਾਸਤੇ। ਬਈ ਆਪ ਸਾਰਿਆਂ ਤੋਂ ਪਹਿਲਾਂ ਤਾਂ ਲੱਸੀ ਲੈ ਲੈਣੀ ਹੈ, ਠੀਕ ਹੈ ਜੀ, ਠੀਕ ਹੈ ਬਈ। ਤੇ ਲੱਸੀ ਤੋਂ ਬਾਅਦ ਤੇਲ ਲੈ ਲੈਣਾ। ਹੁਣ ਤੇਲ ਵੀ ਘਰੇ ਜਿਹੜੇ ਘਰੇ ਵਰਤਦੇ ਸਰ੍ਹੋਂ ਦਾ ਤੇਲ, ਉਹ ਤੇਲ ਲਿਆਉਣਾ। ਤੇ 20 ml ਲੱਸੀ ਲੈ ਲਿਓ ਤੇ ਵਿੱਚ 2-4 ਤੇਲ ਦੀਆਂ ਬੂੰਦਾਂ ਪਾ ਲਿਓ, ਠੀਕ ਹੈ ਜੀ। ਤੇ ਵੀਡੀਓ ਦੇ ਵਿੱਚ ਬਣੇ ਰਹੋ, ਕੋਈ ਚੀਜ਼ਾਂ ਹੋਰ ਵੀ ਦੱਸਾਂਗੇ ਤੁਹਾਨੂੰ ਜਿਹੜੀਆਂ ਇਹਦੇ ਵਿੱਚ ਪੈਣਗੀਆਂ, ਜਿੰਨਾ ਇਹਦੇ ਨਾਲੋਂ ਬੈਸਟ ਰਿਜ਼ਲਟ ਆ। ਇਹ ਤਾਂ ਵੀ ਦੇਸੀ ਇਲਾਜ ਆ ਬਈ, ਊਂ ਤਾਂ ਦਵਾਈਆਂ ਵੀ ਬਹੁਤ ਆਉਂਦੀਆਂ, ਇਹ ਦੇਸੀ ਇਲਾਜ ਆ ਜਿਹੜੇ ਬਈ ਘਰੇ ਵਰਤ ਕੇ ਦੇਖ ਲਿਓ, ਆਪਾਂ ਤੁਹਾਡੇ ਸਾਹਮਣੇ ਵਰਤਾਂਗੇ। ਤੇ ਆਹ ਦੇਖੋ ਜੀ, ਪਹਿਲਾਂ 20 ml ਲੱਸੀ ਪਾ ਲਿਓ, ਲੱਸੀ ਨਹੀਂ, ਪਹਿਲਾਂ ਆਹ 20 ml ਅਸੀਂ ਮਿਣ ਕੇ ਲੱਸੀ ਰੱਖ ਲਈ ਹੈ, ਠੀਕ ਹੈ ਜੀ, ਆਹ ਸਿਰਿੰਜ ਨਾਲ। ਤੇ ਹੁਣ ਇਹਦੇ 'ਚ 2-4 ਬੂੰਦਾਂ ਤੇਲ ਦੀਆਂ ਪਾਉਣੀਆਂ। ਇਹ ਆ ਜਾ ਬਈ, ਆ ਜਾ, ਆ ਜਾ, ਇੱਕ ਮਿੰਟ ਜੀ। ਇੱਕ, ਦੋ, ਤਿੰਨ ਤੇ ਚਾਰ, ਚਾਰ ਬੂੰਦਾਂ ਪਾ ਲਈਆਂ ਜੀ। ਤੇ ਹੁਣ ਮਾੜਾ ਜਿਹਾ ਇਹਨੂੰ ਕਰ ਲਈਏ ਮਿਕਸ, ਚੈੱਕ ਕਰ ਲਓ। ਤੇ ਹੁਣ ਪਾ ਦਈਏ, ਇੱਕ ਮਿੰਟ ਜੀ। ਹੁਣ ਆਹ ਤਾਂ ਬਈ ਕਰ ਲਈਏ ਆਪਾਂ, ਸਿਰਿੰਜ 'ਚ ਭਰ ਲਈਏ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। 20 ml, 20 ml ਭਰਨੀ ਸੀ। ਇਹ ਤੇਲ ਤਾਂ ਗਿਆ। ਇੱਕ ਮਿੰਟ ਜੀ, ਸਹੀ ਤਰੀਕੇ ਨਾਲ ਭਰ ਲਈਏ 20 ml। ਆਹ ਦੇਖੋ ਜੀ, ਪੂਰੀ 20 ml ਆ ਬਈ, ਵਿਖਾ ਦੇ। ਤੇ ਵਿੱਚ ਸਰ੍ਹੋਂ ਆ, ਉਹ ਤੇਲ ਆ ਸਰ੍ਹੋਂ ਦਾ, ਸੱਚ ਸਰ੍ਹੋਂ ਤਾਂ ਕੀ ਹੋਣੀ ਆ, ਥੰਬਨੇਲ ਲਾ ਲਈ, ਠੀਕ ਆ ਬਈ। ਹੁਣ ਆਹ ਆਪਣੇ ਕੋਲੇ ਕਬੂਤਰੀ ਆ ਬਈ, ਇਹਦਾ ਰਿਜ਼ਲਟ ਤੁਹਾਨੂੰ 1-2 ਦਿਨਾਂ ਤੱਕ ਆ ਜਾਊਗਾ, ਠੀਕ ਆ ਮੇਰੇ ਵੀਰੋ। ਤੇ ਕਰਕੇ ਦੇਖਣਾ ਹੈ ਤਾਂ ਕਰ ਲਿਓ। ਤੇ ਹੁਣ ਆਹ ਕਬੂਤਰੀ ਨੂੰ ਆਪਾਂ ਦੇ ਦਈਏ, ਠੀਕ ਹੈ ਜੀ। ਇਹ ਇੱਕ ਮਿੰਟ, ਇਹ ਆਹ ਪਾਤਾ ਬਈ, ਆਪਾਂ ਇਹਦੀ ਲੱਸੀ ਦੇਤੀ।
ਬਾਹਲੀ ਦੂਰ ਰੱਖ, ਦੂਰ ਰੱਖ। ਹੌਲੀ ਹੌਲੀ ਦੇ ਦਈਏ, ਕਬੂਤਰੀ ਨਾ ਗਲੱਚ ਦੂਗੀ। ਹੌਲੀ ਹੌਲੀ ਦੇਣੀ ਪਊਗੀ ਬਈ, ਕਬੂਤਰੀ ਨਾ ਗਲੱਚ ਦਿੰਦੀ ਆ ਯਾਰ। ਇੱਕ ਇਹਦਾ ਪੰਗਾ, ਚੀਜ਼ਾਂ ਤਾਂ ਬਹੁਤ ਦੇਤੀਆਂ ਪਰ ਗਲੱਚ ਦਿੰਦੀ ਆ। ਇਹਦਾ ਰਿਜ਼ਲਟ ਤੁਹਾਨੂੰ ਹੁਣ ਕਬੂਤਰੀ ਤੋਂ ਤੁਹਾਡੇ ਸਾਹਮਣੇ ਆ। ਇਹ ਹਾਂਜੀ ਬਈ, ਲੱਸੀ ਤਾਂ ਦੇ ਦਿੱਤੀ ਆਪਾਂ, ਠੀਕ ਹੈ ਜੀ। ਤੇ ਚੈੱਕ ਕਰ ਲਓ ਕਬੂਤਰੀ ਹੁਣ। ਤੇ ਕਬੂਤਰੀ ਆਪਾਂ ਹੁਣ ਛੱਡ ਦਿੰਨੇ ਪਿੰਜਰੇ 'ਚ। ਇਸ ਚੀਜ਼ ਦਾ ਬਹੁਤ ਵਧੀਆ ਰਿਜ਼ਲਟ ਹੈ, ਠੀਕ ਹੈ ਜੀ, ਤੇਲ ਤੇ ਲੱਸੀ ਦਾ ਤੁਸੀਂ ਦੇ ਕੇ ਵੇਖ ਲਓ। ਤੇ ਬਈ ਜੇ ਇਹਦੇ ਨਾਲ ਵੀ ਨਾ ਆਰਾਮ ਆਏ, ਦੋ ਤਿੰਨ ਵਾਰੀ ਦੋ ਦੇ ਕੇ ਦੇਖ ਲਓ ਤੇਲ, ਜੇ ਇਹਦੇ ਨਾਲ ਵੀ ਨਾ ਆਰਾਮ ਆਇਆ ਨਾ, ਫਿਰ ਲੱਸੀ ਲੈ ਲੈਣੀ ਹੈ 20 ml ਤੁਸੀਂ, ਉਹਦੇ ਵਿੱਚ ਹਾਈਟੈਕ ਪਾ ਲਿਓ ਦੋ ਚਾਰ ਬੂੰਦਾਂ, ਠੀਕ ਆ ਜੀ, ਹਾਈਟੈਕ ਦੀਆਂ, ਤੇ ਉਹ ਦੇ ਦਿਓ ਕਬੂਤਰੀ ਨੂੰ, ਠੀਕ ਆ ਜੀ। ਤੇ ਉਹਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਦਿੰਦੀ ਹੁੰਦਾ ਇਸ ਚੀਜ਼ ਦਾ। ਤੇ ਬਾਕੀ ਇਹ ਦੇਸੀ ਇਲਾਜ ਸੀਗਾ, ਕੋਈ ਜ਼ਿਆਦਾ ਇਹਦੇ ਤੇ ਮਤਲਬ ਖਰਚੇ ਵਾਲੀ ਤਾਂ ਚੀਜ਼ ਨਹੀਂ, ਨਾਰਮਲ ਚੀਜ਼ ਆ। ਤੇਲ ਵੀ ਆਪਾਂ ਨੂੰ ਆਪਣੇ ਘਰੋਂ ਮਿਲ ਜੂਗਾ ਤੇ ਲੱਸੀ ਵੀ ਮਿਲ ਜਾਣੀ ਹੈ 20 ਰੁਪਈਆਂ ਦੀ, ਤੇ ਕਬੂਤਰੀ ਨੂੰ ਆਪਾਂ ਦੇਤੀ ਜੀ। ਤੇ ਬਸ ਹੁਣ ਆਹੀ ਇਲਾਜ ਸੀਗਾ, ਠੀਕ ਆ ਮੇਰੇ ਵੀਰੋ। ਤੇ ਜੇ ਤੁਸੀਂ ਇਸਤੇਮਾਲ ਕਰਕੇ ਵੇਖਣਾ ਹੈ ਤਾਂ ਕਰ ਲਿਓ, ਆਪਾਂ ਤੁਹਾਡੇ ਸਾਹਮਣੇ ਆ। ਤੇ 2-4 ਦਿਨਾਂ ਤੱਕ ਇਹਦਾ ਰਿਜ਼ਲਟ ਵੀ ਵਿਖਾਵਾਂਗੇ ਕੱਲ ਤੱਕ ਕੀ ਆ, ਠੀਕ ਆ ਜੀ। ਤੇ ਬਾਕੀ ਠੀਕ ਆ ਜੀ ਆਹੀ। ਹਾਂਜੀ ਬਈ, ਤੇ ਹੁਣ ਕਬੂਤਰੀ ਨੂੰ ਛੱਡ ਦਈਏ ਖੁੱਡੇ 'ਚ, ਠੀਕ ਹੈ ਜੀ। ਕਬੂਤਰੀ ਪੂਰੀ ਓਕੇ ਆ। ਕਬੂਤਰੀ ਯਾਰ ਨਾ ਜੇ ਸੋਕਾ ਹੋ ਜੂਗਾ, ਸੋਕਾ ਹੁੰਦਾ ਕਾਹਦੀ ਚੀਜ਼ ਘਾਟ ਨਾਲ, ਇੱਕ ਤਾਂ ਕਬੂਤਰਾਂ ਨੂੰ ਪਾਣੀ ਦੀ ਘਾਟ ਨਾਲ ਸੋਕਾ ਹੋ ਜਾਂਦਾ ਬਈ, ਤੇ ਇੱਕ ਵੀ ਮਤਲਬ ਬਿੱਠ ਬੁੱਠ ਖਾ ਲੈਂਦਾ ਕਈ ਵਾਰੀ ਜਾਨਵਰ ਜਦੋਂ ਖੁੱਡੇ 'ਚ ਸਫਾਈ ਨਹੀਂ ਕਰਦੇ ਆਪਾਂ, ਉਸ ਚੀਜ਼ ਨਾਲ ਵੀ ਸੋਕਾ ਪੈ ਜਾਂਦਾ ਕਬੂਤਰ ਨੂੰ। ਜ਼ਿਆਦਾਤਰ ਤਾਂ ਪਾਣੀ ਦੀ ਘਾਟ ਨਾਲ ਪੈਂਦਾ, ਠੀਕ ਆ ਮੇਰੇ ਬਾਈ। ਤੇ ਆਪਾਂ ਨੂੰ ਇਹ ਪਾਣੀ ਦੀ ਘਾਟ ਨਾਲ ਹੀ ਸੋਕਾ ਹੋਇਆ ਸੀ ਕਬੂਤਰ ਨੂੰ। 2-4 ਦਿਨ ਕਬੂਤਰ ਦੇ ਆਪਾਂ ਨਿਗਰਾਨੀ ਨਹੀਂ ਰੱਖੀ ਸੀਗੀ, ਮਤਲਬ ਉੱਥੇ ਵਿਆਹ ਸੀਗਾ ਤੇ ਉੱਧਰ ਹੀ ਉਲਝੇ ਰਹੇ ਤੇ ਇੱਧਰਲੇ ਪਾਸੇ ਆਏ ਨਹੀਂ। ਪਰ ਜਦੋਂ ਹੁਣ ਕਬੂਤਰ ਤਾਂ ਵਾਹਵਾ ਹੀ ਕੰਮ ਵਧਾਉਣ ਵੱਧ ਗਿਆ ਸੀ, ਤੇ ਹੁਣ ਮੈਡੀਸਨ ਵੀ ਦਿੱਤੀ ਸੀ ਅੱਗੇ ਇੱਕ ਦੋ ਵਾਰੀ, ਠੀਕ ਹੈ ਜੀ। ਤੇ ਚੱਲ ਪੁੱਤ ਬਾਹਰ, ਉਹਦੇ ਨਾਲ ਕੋਈ ਫਰਕ ਨਹੀਂ ਲੱਗਿਆ, ਫਿਰ ਮੈਂ ਚੱਲ ਆਹ ਚੀਜ਼ ਦੇ ਦਿੰਦੇ ਕਬੂਤਰੀ ਨੂੰ, ਠੀਕ ਹੈ ਜੀ। ਚੱਲ ਚੱਲ ਚੱਲ, ਹੋ ਗਈ ਕਬੂਤਰੀ, ਠੀਕ ਹੈ ਜੀ। ਤੇ ਇੱਕ ਕਬੂਤਰੀ ਆਪਣੀ ਭੁੱਖ ਵਾਲੀ ਮਨਾਉਂਦੀ ਹੈ, ਠੀਕ ਹੈ ਜੀ। ਤੇ ਬਾਕੀ ਆਹ ਆਪਣੇ ਕਬੂਤਰ ਆ, ਚੈੱਕ ਕਰ ਲਓ। ਤੇ ਅੱਜ ਸਾਡੇ ਕੋਲ ਕੰਟੈਕਟ ਹੈ ਨਹੀਂ ਸੀ ਤੇ ਅਸੀਂ ਇਸ ਚੀਜ਼ ਤੇ ਵੀਡੀਓ ਬਣਾਤੀ ਆ। ਤੇ ਇੱਧਰ ਬਾਕੀ ਬਈ ਓਕੇ ਆ। ਤੇ ਉਧਰ ਬੱਚੇ ਬੁੱਚੇ ਨਿਕਲਣ ਵਾਲੇ ਆ, ਠੀਕ ਹੈ ਜੀ। ਤੇ ਉਹ ਬੱਚਾ ਵਿਖਾ ਦੇ ਬਾਈਆਂ ਨੂੰ, ਉਹ ਬੱਚਾ ਮਾਨਾ ਤੋਂ ਲਿਆਂਦਾ ਆਪਾਂ, ਬੜਾ ਜ਼ੂਮ ਮਾਰ ਕੇ ਵਿਖਾ ਦੇ। ਚੱਲ ਉਹ ਬੱਚਾ ਲਿਆਂਦਾ। ਤੇ ਕਬੂਤਰੀ ਦਾ ਧਿਆਨ ਰੱਖਣਾ ਯਾਰ, ਗਲੱਚ ਨਾ ਦੇਵੇ ਕਿਤੇ, ਠੀਕ ਹੈ ਜੀ। ਅਸੀਂ ਕੇਰਾਂ ਇੱਥੇ ਹੀ ਆ ਘੰਟਾ ਡੇਢ ਘੰਟਾ, ਤੇ ਫਿਰ ਤੁਹਾਨੂੰ ਅੱਗੇ ਅਪਡੇਟ ਦੇ ਦਾਂਗੇ।